ਇੱਕ ਸਮੇਂ ਦੀ ਗੱਲ ਹੈ, ਇੱਕ ਰਾਜ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਉਸ ਦੇ ਮਹਿਲ ਵਿੱਚ ਇੱਕ ਬਹੁਤ ਹੀ ਖੂਬਸੂਰਤ ਬਗੀਚਾ ਸੀ। ਉਸ ਬਗੀਚੇ ਦੀ ਦੇਖ-ਰੇਖ ਦੀ ਜ਼ਿੰਮੇਵਾਰੀ ਇੱਕ ਮਾਲੀ ਨੂੰ ਸੌਂਪੀ ਹੋਈ ਸੀ। ਉਹ ਮਾਲੀ ਵੀ ਉਸ ਬਗੀਚੇ ਦੀ ਦੇਖਭਾਲ ਬਹੁਤ ਚੰਗੀ ਤਰ੍ਹਾਂ ਕਰਦਾ ਸੀ ਤੇ ਆਪਣਾ ਸਾਰਾ ਦਿਨ ਪੇੜ ਪੌਦਿਆਂ ਵਿੱਚ ਹੀ ਗੁਜ਼ਾਰਦਾ ਸੀ। ਰਾਜਾ ਮਾਲੀ ਦੇ ਕੰਮ ਤੋਂ ਬਹੁਤ ਖੁਸ਼ ਸੀ। ਉਸ ਬਗੀਚੇ ਵਿੱਚ ਇੱਕ ਅਮਰੂਦ ਦਾ ਦਰਖਤ ਲੱਗਿਆ ਹੋਇਆ ਸੀ। ਉਸ ਤੇ ਬਹੁਤ ਸਾਰੇ ਅਮਰੂਦ ਲੱਗੇ ਹੋਏ ਸੀ। ਇੱਕ ਦਿਨ ਕੀ ਹੁੰਦਾ ਹੈ ਕਿ ਇੱਕ ਤੋਤਾ ਉਸ ਬਗੀਚੇ ਵਿੱਚ ਆਉਂਦਾ ਹੈ। ਜਦੋਂ ਉਸਨੇ ਉਹ ਅਮਰੂਦ ਖਾਧੇ ਤਾਂ ਉਸ ਨੂੰ ਬਹੁਤ ਮਿੱਠੇ ਲੱਗੇ ਤੇ ਉਸ ਦਿਨ ਤੋਂ ਬਾਅਦ ਉਹ ਤੋਤਾ ਰੋਜ਼ ਵਾਂਗ ਹੀ ਉਸ ਬਾਗ ਵਿੱਚ ਆਉਣ ਲੱਗਿਆ। ਉਹ ਤੋਤਾ ਉਸ ਅਮਰੂਦ ਦੇ ਰੁੱਖ ਤੇ ਬੈਠਦਾ ਤੇ ਚੁਣ-ਚੁਣ ਕੇ ਮਿੱਠੇ ਅਮਰੂਦ ਖਾ ਲੈਂਦਾ। ਕੱਚੇ ਤੇ ਅੱਧ ਪੱਕੇ ਅਮਰੂਦ ਉਹ ਥੱਲੇ ਸੁੱਟ ਦਿੰਦਾ। ਤੋਤੇ ਦੀ ਇਸ ਹਰਕਤ ਤੇ ਮਾਲੀ ਨੂੰ ਬੜਾ ਗੁੱਸਾ ਆਉਂਦਾ ਸੀ। ਉਸ ਨੂੰ ਉੱਥੋਂ ਭਜਾਉਣ ਦੀ ਬਹੁਤ ਕੋਸ਼ਿਸ਼ ਕਰਦਾ, ਪਰ ਸਫਲ ਨਾ ਹੋ ਪਾਉਂਦਾ। ਬਹੁਤ ਸਾਰੀਆਂ ਕੋਸ਼ਿਸ਼ਾਂ ਦੇ ਬਾਅਦ ਵੀ ਜਦੋਂ ਉਹ ਉਸ ਤੋਤੇ ਨੂੰ ਉੱਥੋਂ ਭਜਾਉਣ ਵਿੱਚ ਸਫਲ ਨਾ ਹੋ ਪਾਇਆ ਤਾਂ ਉਹ ਰਾਜੇ ਕੋਲ ਚਲਿਆ ਗਿਆ। ਉਸਨੇ ਰਾਜੇ ਨੂੰ ਉਸ ਤੋਤੇ ਦੀ ਉਸ ਹਰਕਤ ਬਾਰੇ ਚੰਗੀ ਤਰ੍ਹਾਂ ਜਾਣੂ ਕਰਵਾਇਆ ਤੇ ਬੋਲਿਆ ਕਿ ਮਹਾਰਾਜ, ਕਿ ਇਸ ਤੋਤੇ ਨੇ ਮੈਨੂੰ ਪਰੇਸ਼ਾਨ ਕੀਤਾ ਹੋਇਆ ਹੈ। ਮੇਰਾ ਸਾਰਾ ਸਮਾਂ ਉਸ ਨੂੰ ਭਜਾਉਣ ਵਿੱਚ ਹੀ ਨਿਕਲ ਜਾਂਦਾ ਹੈ ਤੇ ਮੈਂ ਬਾਕੀ ਪੌਦਿਆਂ ਦੀ ਦੇਖਭਾਲ ਚੰਗੀ ਤਰ੍ਹਾਂ ਨਾਲ ਨਹੀਂ ਕਰ ਪਾਉਂਦਾ। ਉਸ ਨੂੰ ਕਾਬੂ ਕਰਨਾ ਮੇਰੇ ਵੱਸ ਦੀ ਗੱਲ ਨਹੀਂ ਰਹੀ। ਹੁਣ ਤੁਸੀਂ ਹੀ ਕੁਝ ਕਰੋ। ਆਖਰਕਾਰ ਰਾਜੇ ਨੇ ਖੁਦ ਹੀ ਇਸ ਸਮੱਸਿਆ ਨੂੰ ਸੁਲਝਾਉਣ ਦਾ ਫੈਸਲਾ ਕੀਤਾ। ਅਗਲੇ ਦਿਨ ਉਹ ਬਾਗ ਵਿੱਚ ਗਿਆ ਤੇ ਅਮਰੂਦ ਦੀਆਂ ਟਾਹਣੀਆਂ ਵਿੱਚ ਲੁਕ ਕੇ ਬੈਠ ਗਿਆ। ਹਰ ਰੋਜ਼ ਦੀ ਤਰ੍ਹਾਂ ਉਹ ਤੋਤਾ ਆਇਆ ਤੇ ਉਸ ਅਮਰੂਦ ਦੇ ਰੁੱਖ ਤੇ ਬੈਠ ਕੇ ਅਮਰੂਦ ਖਾਣ ਲੱਗਿਆ। ਮੌਕਾ ਦੇਖ ਕੇ ਰਾਜੇ ਨੇ ਤੋਤੇ ਨੂੰ ਫੜ ਹੀ ਲਿਆ ਤੇ ਤੋਤੇ ਨੇ ਵੀ ਆਜ਼ਾਦ ਹੋਣ ਦੀ ਬੜੀ ਕੋਸ਼ਿਸ਼ ਕਰੀ, ਉਹ ਸਫਲ ਨਾ ਹੋ ਸਕਿਆ। ਅੰਤ ਵਿੱਚ ਉਸ ਤੋਤੇ ਨੇ ਰਾਜੇ ਨੂੰ ਬੇਨਤੀ ਕੀਤੀ ਕਿ ਉਹ ਉਸ ਨੂੰ ਛੱਡ ਦੇਵੇ। ਰਾਜੇ ਨੇ ਜਿਵੇਂ ਉਸ ਦੀ ਗੱਲ ਨੂੰ ਸੁਣ ਕੇ ਵੀ ਅਣਸੁਣਿਆ ਕਰ ਦਿੱਤਾ। ਤੋਤਾ ਫਿਰ ਬੋਲਿਆ ਕਿ ਹੇ ਰਾਜਨ, ਜੇ ਤੂੰ ਮੈਨੂੰ ਛੱਡ ਦੇਵੇਂਗਾ ਤਾਂ ਮੈਂ ਤੈਨੂੰ ਗਿਆਨ ਦੀਆਂ ਚਾਰ ਗੱਲਾਂ ਦੱਸ ਸਕਦਾ। ਰਾਜੇ ਨੂੰ ਉਸ ਤੋਤੇ ਤੇ ਬਹੁਤ ਗੁੱਸਾ ਸੀ, ਪਰ ਫਿਰ ਵੀ ਉਸਨੇ ਉਸ ਦੀ ਗੱਲ ਮੰਨ ਲਈ ਤੇ ਬੋਲਿਆ, ਠੀਕ ਹੈ, ਪਹਿਲਾਂ ਤੂੰ ਮੈਨੂੰ ਗਿਆਨ ਦੀਆਂ ਉਹ ਚਾਰ ਗੱਲਾਂ ਦੱਸ। ਉਹਨਾਂ ਨੂੰ ਸੁਣ ਲੈਣ ਤੋਂ ਬਾਅਦ ਹੀ ਸੋਚਿਆ ਜਾ ਸਕਦਾ ਹੈ ਕਿ ਤੈਨੂੰ ਛੱਡਣਾ ਠੀਕ ਹੋਵੇਗਾ ਜਾਂ ਨਹੀਂ।
ਉਹ ਤੋਤਾ ਰਾਜੇ ਦੀ ਇਸ ਗੱਲ ਨਾਲ ਸਹਿਮਤ ਹੋ ਗਿਆ ਤੇ ਬੋਲਿਆ, ਠੀਕ ਹੈ, ਸੁਣੋ ਪਹਿਲੀ ਗਿਆਨ ਦੀ ਗੱਲ। ਕਦੇ ਵੀ ਆਪਣੇ ਹੱਥ ਆਏ ਦੁਸ਼ਮਣ ਨੂੰ ਜਾਣ ਨਾ ਦਿਓ। ਰਾਜਾ ਬੋਲਿਆ ਕਿ ਠੀਕ ਹੈ, ਹੁਣ ਦੂਜੀ ਗੱਲ ਦੱਸੋ। ਤੋਤਾ ਬੋਲਿਆ ਕਿ ਦੂਜੀ ਗੱਲ ਇਹ ਹੈ ਕਿ ਕਦੇ ਕਿਸੇ ਅਸੰਭਵ ਗੱਲ ਤੇ ਯਕੀਨ ਨਾ ਕਰੋ। ਰਾਜੇ ਨੇ ਕਿਹਾ, ਬਹੁਤ ਵਧੀਆ, ਹੁਣ ਤੀਸਰੀ ਗੱਲ ਦੱਸੋ। ਉਹ ਤੋਤਾ ਬੋਲਿਆ, ਤੀਸਰੀ ਗੱਲ ਇਹ ਹੈ ਕਿ ਬੀਤੇ ਤੇ ਪਛਤਾਵਾ ਨਾ ਕਰੋ। ਰਾਜਾ ਬੋਲਿਆ, ਇਹ ਵੀ ਠੀਕ ਹੈ, ਹੁਣ ਚੌਥੀ ਗੱਲ ਦੱਸ। ਉਹ ਤੋਤਾ ਬੋਲਿਆ ਕਿ ਹੇ ਰਾਜਨ, ਚੌਥੀ ਗੱਲ ਥੋੜੀ ਗਹਿਰੀ ਹੈ। ਮੈਂ ਉਹ ਤੁਹਾਨੂੰ ਦੱਸਣਾ ਤਾਂ ਚਾਹੁੰਦਾ, ਪਰ ਤੁਸੀਂ ਮੈਨੂੰ ਇੰਨੀ ਜ਼ੋਰ ਨਾਲ ਫੜਿਆ ਹੋਇਆ ਹੈ ਕਿ ਮੇਰਾ ਤਾਂ ਦਮ ਹੀ ਘੁੱਟ ਰਿਹਾ। ਕਿਰਪਾ ਕਰਕੇ ਤੁਸੀਂ ਆਪਣੀ ਪਕੜ ਥੋੜੀ ਢਿੱਲੀ ਕਰ ਲਓ, ਤਾਂ ਜੋ ਚੌਥੀ ਗਿਆਨ ਦੀ ਗੱਲ ਮੈਂ ਤੁਹਾਨੂੰ ਦੱਸ ਸਕਾਂ। ਰਾਜੇ ਨੇ ਉਸ ਤੋਤੇ ਦੀ ਗੱਲ ਮੰਨ ਲਈ ਤੇ ਆਪਣੀ ਪਕੜ ਢਿੱਲੀ ਛੱਡ ਦਿੱਤੀ। ਪਕੜ ਢਿੱਲੀ ਹੋਣ ਨਾਲ ਉਹ ਤੋਤਾ ਰਾਜੇ ਦੇ ਹੱਥੋਂ ਨਿਕਲ ਗਿਆ ਤੇ ਰੁੱਖ ਦੀ ਇੱਕ ਉੱਚੀ ਟਹਿਣੀ ਤੇ ਬੈਠ ਗਿਆ ਤੇ ਰਾਜਾ ਉਸ ਨੂੰ ਦੇਖਦਾ ਹੀ ਰਹਿ ਗਿਆ। ਰੁੱਖ ਦੀ ਉੱਚੀ ਟਹਿਣੀ ਤੇ ਬੈਠਾ ਤੋਤਾ ਬੋਲਿਆ ਕਿ ਚੌਥੀ ਗੱਲ ਇਹ ਹੈ ਕਿ ਸਿਰਫ ਗਿਆਨ ਦੀਆਂ ਗੱਲਾਂ ਸੁਣ ਲੈਣ ਨਾਲ ਕੁਝ ਵੀ ਨਹੀਂ ਹੁੰਦਾ, ਉਹਨਾਂ ਤੇ ਅਮਲ ਵੀ ਕਰਨਾ ਪੈਂਦਾ ਹੈ। ਹੁਣੇ ਕੁਝ ਸਮਾਂ ਪਹਿਲਾਂ ਮੈਂ ਤੁਹਾਨੂੰ ਗਿਆਨ ਦੀਆਂ ਤਿੰਨ ਗੱਲਾਂ ਦੱਸੀਆਂ ਸੀ, ਜਿਨ੍ਹਾਂ ਨੂੰ ਸੁਣ ਕੇ ਵੀ ਤੁਸੀਂ ਅਣਸੁਣਿਆ ਕਰ ਦਿੱਤਾ। ਪਹਿਲੀ ਗੱਲ ਮੈਂ ਤੁਹਾਨੂੰ ਦੱਸੀ ਸੀ ਕਿ ਆਪਣੇ ਹੱਥ ਆਏ ਦੁਸ਼ਮਣ ਨੂੰ ਕਦੇ ਜਾਣ ਨਾ ਦਿਓ, ਪਰ ਤੁਸੀਂ ਤਾਂ ਆਪਣੇ ਹੱਥ ਆਏ ਦੁਸ਼ਮਣ, ਮਤਲਬ ਮੈਨੂੰ ਹੀ ਜਾਣ ਦਿੱਤਾ। ਦੂਸਰੀ ਗੱਲ ਇਹ ਸੀ ਕਿ ਅਸੰਭਵ ਗੱਲ ਤੇ ਕਦੇ ਭਰੋਸਾ ਨਾ ਕਰੋ, ਪਰ ਜਦੋਂ ਮੈਂ ਕਿਹਾ ਕਿ ਚੌਥੀ ਗੱਲ ਬੜੀ ਗਹਿਰੀ ਹੈ, ਤਾਂ ਤੁਸੀਂ ਮੇਰੀਆਂ ਗੱਲਾਂ ਵਿੱਚ ਆ ਗਏ। ਤੀਸਰੀ ਗੱਲ ਮੈਂ ਤੁਹਾਨੂੰ ਇਹ ਆਖੀ ਸੀ ਕਿ ਬੀਤੇ ਹੋਏ ਤੇ ਕਦੇ ਪਛਤਾਵਾ ਨਾ ਕਰੋ, ਪਰ ਦੇਖੋ, ਮੇਰੇ ਤੁਹਾਡੇ ਹੱਥ ਵਿੱਚੋਂ ਛੁੱਟ ਜਾਣ ਤੇ ਤੁਸੀਂ ਪਛਤਾਵਾ ਕਰ ਰਹੇ ਹੋ। ਇੰਨਾ ਕਹਿ ਕੇ ਉਹ ਤੋਤਾ ਉੱਥੋਂ ਉੱਡ ਗਿਆ ਤੇ ਰਾਜਾ ਹੱਥ ਮਲਦਾ ਰਹਿ ਗਿਆ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਿਰਫ ਗਿਆਨ ਇਕੱਠਾ ਕਰ ਲੈਣ ਨਾਲ ਹੀ ਕੋਈ ਗਿਆਨੀ ਨਹੀਂ ਬਣ ਜਾਂਦਾ, ਸਗੋਂ ਗਿਆਨੀ ਤਾਂ ਉਹ ਹੁੰਦਾ ਹੈ ਜੋ ਉਸ ਗਿਆਨ ਤੇ ਅਮਲ ਵੀ ਕਰਦਾ ਹੈ। ਜ਼ਿੰਦਗੀ ਵਿੱਚ ਜੋ ਵੀ ਬੀਤ ਗਿਆ, ਉਹ ਸਾਡੇ ਹੱਥ ਵਿੱਚ ਨਹੀਂ, ਪਰ ਚੱਲ ਰਿਹਾ ਸਮਾਂ ਸਾਡੇ ਹੱਥ ਵਿੱਚ ਹੀ ਹੈ। ਚੱਲ ਰਿਹਾ ਅੱਜ ਹੀ ਆਉਣ ਵਾਲੇ ਸੁਨਹਿਰੀ ਕੱਲ੍ਹ ਦਾ ਨਿਰਮਾਣ ਕਰੇਗਾ। ਇਸ ਲਈ ਆਪਣੇ ਅੱਜ ਵਿੱਚ ਰਹਿ ਕੇ, ਇਸ ਨੂੰ ਜੀ ਕੇ, ਇਸ ਵਿੱਚ ਸੁਧਾਰ ਕਰੋ ਤੇ ਆਪਣੇ ਆਉਣ ਵਾਲੇ ਕੱਲ੍ਹ ਨੂੰ ਬਿਹਤਰ ਬਣਾਓ। ਤੇ ਹਮੇਸ਼ਾ ਲਈ ਯਾਦ ਰੱਖੋ, ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।